ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਦਾਸ ਵੀ ਕਈ ਪਿੰਡਾਂ ਵਿੱਚ ਜਾ ਕੇ ਦੇਖਿਆ ਕਿ ਘਰਾਂ ਦੀਆਂ ਨੀਂਹਾਂ ਦੇ ਵਿੱਚੋਂ ਫਰਸ਼ਾਂ ਨੂੰ ਪਾੜ ਕੇ ਤੇ ਨੀਂਹਾਂ ਦੇ ਹੇਠੋਂ ਦੇ ਜਿਹੜਾ ਪਾਣੀ ਦਾ ਪ੍ਰੈਸ਼ਰ ਸੀ, ਉਹ ਵਗ ਵਗ ਕੇ ਤੇ ਦੂਜੇ ਪਾਸੇ ਨਿਕਲਿਆ। ਬਹੁਤ ਨੁਕਸਾਨ ਹੋਇਆ ਹੈ ਔਰ ਸੰਗਤ ਨੇ ਵੀ ਦਿਲ ਖੋਲ੍ਹ ਕੇ ਇਹਨਾਂ ਸਾਰੇ ਦਿਨਾਂ ਦੇ ਵਿੱਚ ਜਿਹੜੀ ਸੇਵਾ ਹੈ ਸੰਗਤ ਦੀ, ਉਹ ਕੀਤੀ ਹੈ।
ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ, ਦਸਵੇਂ ਪਾਤਸ਼ਾਹ ਸ੍ਰੀ ਵਾਹਿਗੁਰੂ ਚਿਤ ਆਵੈ।
ਪੰਜਾਬ ਦੇ ਹਾਲਾਤ ਜੋ ਮੀਂਹ ਕਰਕੇ ਹੋਏ ਨੇ, ਹੜ੍ਹਾਂ ਕਰਕੇ ਹੋਏ ਨੇ, ਉਹ ਬਹੁਤ ਵੱਡਾ ਸਾਡਾ ਜਾਨੀ, ਮਾਲੀ ਔਰ ਆਰਥਿਕ ਨੁਕਸਾਨ ਜਿਹੜਾ ਹੋਇਆ ਹੈ। ਚਾਹੇ ਕਿਸੇ ਨੇ ਤਿਲ ਕਰਕੇ ਸੇਵਾ ਕੀਤੀ ਹੈ, ਚਾਹੇ ਕਿਸੇ ਨੇ ਫੁੱਲ ਕਰਕੇ ਕੀਤੀ ਹੈ, ਉਹਦੀ ਸੇਵਾ ਪ੍ਰਵਾਨ ਹੈ।
ਤੇ ਇਹਨਾਂ ਬੜੀ ਸੇਵਾ ਕੀਤੀ ਹੈ ਲੋਕਾਂ ਦੀ। ਫਿਰ ਇੱਥੇ ਮੇਰੇ ਘਰ ਆਏ, ਜਦੋਂ ਮੇਰੇ ਇਹਨਾਂ ਹਾਲਾਤ ਵੇਖੇ ਨੇ ਆਣ ਕੇ, ਤੇ ਫਿਰ ਇਹਨਾਂ ਮੈਨੂੰ ਆਖਿਆ ਵੀ ਤੇਰੇ ਕਮਰੇ ਅਸੀਂ ਪਾ ਦੇਣੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹਾਂਜੀ, ਇਹ ਅੱਜ ਸੰਗਤ ਏਡ ਯੂਕੇ ਵੱਲੋਂ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਦੀ ਅਗਵਾਈ ਹੇਠ, ਉਹਨਾਂ ਚੇਅਰਮੈਨਸ਼ਿਪ ਹੇਠ ਜਿਹੜੀਆਂ ਸੇਵਾਵਾਂ, ਪਹਿਲਾਂ ਅਸੀਂ ਘਰੋਂ ਘਰ ਜਾ ਕੇ ਰਾਸ਼ਨ ਵੰਡਦੇ ਸੀਗੇ ਤੇ ਹੁਣ ਘਰ ਬਣਾਉਣ ਦੀ ਸੇਵਾ ਦੀ ਆਰੰਭਤਾ ਜਿਹੜੀ ਹੈ ਅੱਜ ਇਸ ਨਗਰ ਤੋਂ ਰਣਸੀਕੇ ਤੱਲਾ ਤੋਂ ਭਾਈ ਹਰਭਜਨ ਸਿੰਘ ਜੀ ਦਾ ਘਰ ਜੋ ਹੈ ਉਹ ਬਣਾਉਣ ਤੋਂ ਆਰੰਭਤਾ ਹੋਈ ਹੈ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਆ ਕੇ ਨੀਂਹ ਪੱਥਰ ਰੱਖਿਆ ਹੈ। ਜੈਕਾਰਿਆਂ ਦੀ ਗੂੰਜ ਦੇ ਵਿੱਚ ਇਸ ਸੇਵਾ ਦੀ ਆਰੰਭਤਾ ਹੋਈ ਹੈ। ਸਾਰੇ ਦੇਸ਼ ਵਿਸ਼ਵ ਦੀਆਂ ਸੰਗਤਾਂ ਜਿਹੜੀਆਂ ਨੇ ਉਹ ਸੰਗਤ ਏਡ ਯੂਕੇ ਦੇ ਜ਼ਰੀਏ ਸਹਿਯੋਗ ਕਰਦੀਆਂ ਪਈਆਂ ਨੇ ਤਾਂ ਕਿ ਇਹਨਾਂ ਦਾ, ਜਿਨ੍ਹਾਂ ਦੇ ਘਰ, ਖਾਸ ਤੌਰ ਤੇ ਜਿਹੜੇ ਕੱਚੇ ਘਰ ਸੀਗੇ, ਜਿਨ੍ਹਾਂ ਦੇ ਬਾਲੇ ਬੁੱਲੇ ਕੱਚੇ, ਗਾਡਰ ਨੁਕਸਾਨੇ ਗਏ, ਉਹਨਾਂ ਦੇ ਘਰ ਬਣਾਉਣ ਤੋਂ ਆਰੰਭਤਾ ਜਿਹੜੀ ਹੋਈ ਹੈ। ਸੋ ਅੱਜ ਤਿੰਨ ਘਰਾਂ ਦੀ ਸੇਵਾ ਜਿਹੜੀ ਹੈ, ਭਾਈ ਹਰਭਜਨ ਸਿੰਘ ਜੀ ਰਣਸੀਕੇ ਤੱਲਾ, ਭਾਈ ਸੁਖਬੀਰ ਸਿੰਘ ਜੀ ਜੋ ਕਿ ਸ਼ਹੀਦ ਪਰਿਵਾਰ ਦੇ ਵਾਰਿਸ ਨੇ ਨਗਰ ਵੈਰੋਕੇ, ਤੇ ਗ੍ਰੰਥੀ ਗੁਰਪ੍ਰੀਤ ਸਿੰਘ ਜਿਹੜਾ ਕਿ ਇੱਕ 20 ਸਾਲ ਦਾ ਨੌਜਵਾਨ ਗ੍ਰੰਥੀ ਸਿੰਘ ਹੈ, ਉਹਦਾ ਘਰ ਵੀ ਰੁੜ੍ਹ ਗਿਆ ਸੀ ਘੋਨੇ ਕੇ ਨਗਰ ਤੋਂ। ਉਹਨਾਂ ਦੀ ਸਾਰੀਆਂ ਸੇਵਾਵਾਂ ਜਿਹੜੀਆਂ ਅੱਜ ਮਹਾਰਾਜ ਦੀ ਮਿਹਰ ਨਾਲ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਇਹਨਾਂ ਦਾ ਨੀਂਹ ਪੱਥਰ ਰੱਖਣ ਆਏ ਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਉਹ ਰਲ ਮਿਲ ਕੇ, ਕਿਉਂਕਿ ਜੇ ਇਹ ਲੈਂਟਰ ਪਾਉਣ ਜੋਗੇ ਹੁੰਦੇ ਤੇ ਫਿਰ ਅੱਜ ਇਹਨਾਂ ਦੀਆਂ ਜਿਹੜੀਆਂ ਛੱਤਾਂ ਸੀਗੀਆਂ ਉਹ ਚੋਂਦੀਆਂ ਨਾ। ਸੋ ਉਹ ਅਸਮਰੱਥ ਨੇ ਲੋਕ, ਬਹੁਤ ਵੱਡੀ ਗਿਣਤੀ ਚ ਨੇ, ਜਿੱਦਾਂ ਪੱਤਰਕਾਰ ਵੀਰ ਪੁੱਛਦੇ ਪਏ ਸੀ, ਜਿੰਨੀ ਸੰਗਤ ਸਮਰੱਥਾ ਦੇਗੀ ਉਹ ਸਾਰੀ ਸੇਵਾ ਜਿਹੜੀ ਹੈ ਸਤਿਗੁਰ ਸੱਚੇ ਪਾਤਸ਼ਾਹ ਸੰਗਤ ਏਡ ਯੂਕੇ ਕੋਲੋਂ ਲੈਣਗੇ ਜੀ। ਆਪ ਸਭ ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਸ਼ੁਰੂਆਤ ਕੀਤੀ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਕ ਕਉ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ।
ਜਿਵੇਂ ਕਿ ਸਮੁੱਚੇ ਸੰਸਾਰ ਭਰ ਵਿੱਚ ਵਸਦੀ ਹੋਈ ਸੰਗਤ ਇਸ ਗੱਲ ਤੋਂ ਭਲੀ ਭਾਂਤ ਜਾਣੂ ਹੈ ਕਿ ਤਕਰੀਬਨ ਇੱਕ ਮਹੀਨਾ ਪਹਿਲਾਂ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਸਥਿਤੀ ਬਣੀ ਔਰ ਬਹੁਤ ਜ਼ਿਆਦਾ ਪਾਣੀ, ਖਾਸ ਕਰਕੇ ਸਾਡੇ ਪੇਂਡੂ ਖੇਤਰਾਂ ਦੇ ਵਿੱਚ ਪਾਣੀ ਦੀ ਬਹੁਤ ਮਾਰ ਪਈ ਔਰ ਕਈ ਥਾਵਾਂ ਤੇ 10 ਤੋਂ 15 ਫੁੱਟ ਪਾਣੀ ਜਿਹੜਾ ਸੀਗਾ ਉਹ ਘਰਾਂ ਵਿੱਚ, ਜ਼ਮੀਨਾਂ ਵਿੱਚ ਵੀ ਚੜ੍ਹਿਆ, ਜਿਸ ਕਰਕੇ ਫਸਲਾਂ ਬਰਬਾਦ ਹੋਈਆਂ, ਜ਼ਮੀਨਾਂ ਬਰਬਾਦ ਹੋਈਆਂ ਔਰ ਵੱਡੇ ਪੱਧਰ ਤੇ ਘਰਾਂ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ। ਔਰ ਬਹੁਤ ਵਧੀਆ ਉਪਰਾਲਾ ਕਰਦਿਆਂ ਹੋਇਆਂ ਸੰਗਤ ਏਡ ਯੂਕੇ ਦੇ ਵੱਲੋਂ ਕੁਝ ਪਰਿਵਾਰਾਂ ਦੇ, ਜਿਨ੍ਹਾਂ ਵਿੱਚ ਦੋ ਪਰਿਵਾਰ ਗ੍ਰੰਥੀ ਸਿੰਘ ਨੇ, ਭਾਈ ਹਰਭਜਨ ਸਿੰਘ ਜੀ, ਜਿਸ ਨਗਰ ਵਿੱਚ ਅੱਜ ਅਸੀਂ ਇਸ ਵੇਲੇ ਰਣਸੀਂਹ ਕੇ ਤੱਲਾ ਵਿੱਚ ਵਿਖੇ ਖੜ੍ਹੇ ਹੋਏ ਹਾਂ, ਗੁਰੂ ਚਰਨਾਂ ਵਿੱਚ ਅਰਦਾਸ ਕਰਕੇ ਤੇ ਮਕਾਨ ਦੀ ਨੀਂਹ ਰੱਖੀ ਹੈ। ਅੱਗੇ ਇੱਕ ਨਗਰ ਹੈ ਵੈਰੋਕੇ, ਉੱਥੇ ਇੱਕ ਮਕਾਨ ਦੀ ਨੀਂਹ ਰੱਖਣੀ ਹੈ। ਇੱਕ ਘੋਨੇਵਾਲ ਜਿਹੜਾ ਨਗਰ ਹੈ ਬੇਟ, ਜਿੱਥੇ ਬਹੁਤ ਵੱਡਾ ਨੁਕਸਾਨ ਪਾਣੀ ਦੇ ਨਾਲ ਹੋਇਆ, ਉੱਥੇ ਇੱਕ ਮਕਾਨ ਦੀ ਜਿਹੜੀ ਨੀਂਹ ਹੈ ਉਹ ਸੰਗਤ ਏਡ ਯੂਕੇ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਰੱਖੀ ਜਾਣੀ ਹੈ। ਔਰ ਮੈਂ ਕਹਿੰਦਾ ਕਿ ਬਹੁਤ ਵਧੀਆ ਉਪਰਾਲਾ ਹੈ ਕਿ ਸਮੁੱਚੇ ਸੰਸਾਰ ਭਰ ਵਿੱਚ ਵਸਦੀਆਂ ਹੋਈਆਂ ਸੰਗਤਾਂ ਨੇ ਆਪਣੇ ਇਹਨਾਂ ਪੰਜਾਬੀ ਭਰਾਵਾਂ ਦੀ ਬਾਂਹ ਫੜੀ ਹੈ ਔਰ ਤਨ ਕਰਕੇ, ਮਨ ਕਰਕੇ, ਧਨ ਕਰਕੇ ਵੱਡੀਆਂ ਸੇਵਾਵਾਂ ਕੀਤੀਆਂ ਨੇ। ਸੇਵਾ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਵੀ ਸੰਗਤ ਦੀ ਜਿਹੜੀ ਕਮੀ ਹੈ ਉਹ ਨਹੀਂ ਰਹੀ। ਤੇ ਮੈਂ ਬਹੁਤ ਸ਼ਲਾਘਾ ਕਰਦਾ ਹਾਂ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ, ਨਿਸ਼ਕਾਮ ਸੇਵਕ ਜਥਾ ਯੂਕੇ ਵਾਲਿਆਂ ਦੀ, ਕਿ ਜਿਨ੍ਹਾਂ ਦੀ ਯੋਗ ਅਗਵਾਈ ਵਿੱਚ ਸੰਗਤ ਏਡ ਯੂਕੇ ਨੇ ਇਹ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ ਹੈ। ਔਰ ਅਸੀਂ ਵੀ ਸਾਰੇ ਤਨ ਮਨ ਧਨ ਕਰਕੇ, ਸੇਵਾਵਾਂ ਕਰਕੇ ਤੇ ਆਪਣੇ ਇਹਨਾਂ ਭਰਾਵਾਂ ਦੀ ਬਾਂਹ ਫੜ ਕੇ ਤੇ ਇਹਨਾਂ ਨੂੰ ਫਿਰ ਦੁਬਾਰਾ ਤੋਂ ਪੈਰਾਂ ਸਿਰ ਹੋਣ ਦਾ ਜਿਹੜਾ ਯਤਨ ਹੈ ਉਹ ਕਰੀਏ।
ਸਿੰਘ ਸਾਹਿਬ, ਜਿਸ ਦੇਖੋ ਬਹੁਤ ਹੀ ਜ਼ਿਆਦਾ ਲੋਕ ਨੇ ਜਿਨ੍ਹਾਂ ਦੇ ਇਸ ਤਰੀਕੇ ਨਾਲ ਘਰ ਢਹਿ ਗਏ ਆ, ਟੁੱਟ ਗਏ ਆ, ਇਹ ਕਿਸ ਤਰ੍ਹਾਂ ਆਇਡੈਂਟੀਫਾਈ ਕੀਤੇ ਜਾ ਰਹੇ, ਕਿਹੜੇ ਲੋਕਾਂ ਦੇ ਬਣਾਏ ਜਾ ਰਹੇ?
ਦੇਖੋ, ਹਰ ਇੱਕ ਜਥੇਬੰਦੀ ਜਾਂ ਕੋਈ NGO ਬਣੀਆਂ ਹੋਈਆਂ ਨੇ ਜਾਂ ਕੋਈ ਸੰਪਰਦਾ ਹੈ, ਕੋਈ ਸੰਸਥਾ ਹੈ, ਉਹ ਆਪਣੇ ਆਪਣੇ ਪੱਧਰ ਤੇ ਪੜਤਾਲ ਕਰਕੇ ਜਿੱਥੇ ਜਿੱਥੇ ਜਿੰਨੇ ਜਿੰਨੇ ਜ਼ਰੂਰਤ ਹੈ ਉਹ ਸੇਵਾਵਾਂ ਜਿਹੜੀਆਂ ਨੇ ਉਹ ਕਰ ਰਹੀ ਹੈ। ਔਰ ਬਹੁਤ ਵੱਡੇ ਪੱਧਰ ਤੇ, ਕਿਉਂਕਿ ਹੁਣ ਪਾਣੀ ਉਤਰਿਆ ਨੂੰ ਹਾਲਾਂ ਇੱਕ ਹਫ਼ਤਾ ਕੁ ਹੋਇਆ ਕਿ ਪਾਣੀ ਉਤਰਨਾ ਸ਼ੁਰੂ ਹੋਇਆ। ਗੁਰੂ ਕਿਰਪਾ ਕਰੇਗਾ, ਫੇਰ ਤੋਂ ਜਿਹੜਾ ਪੰਜਾਬ ਹੈ ਦੁਬਾਰਾ ਉਹਨਾਂ ਲੀਹਾਂ ਤੇ ਆ ਕੇ ਤੇ ਚੜ੍ਹਦੀ ਕਲਾ ਵਿੱਚ ਹੋਏਗਾ।
ਅੱਛਾ, ਜਿਸ ਤਰ੍ਹਾਂ ਪੰਜਾਬੀ ਪੰਜਾਬੀ ਵਾਸਤੇ ਖੜੇ ਹੋਏ ਨੇ, ਸਰਕਾਰਾਂ ਦਾ ਕਿਵੇਂ ਯੋਗਦਾਨ ਤੁਸੀਂ ਵੇਖਦੇ ਹੋ? ਕਿਉਂਕਿ ਪੰਜਾਬੀਆਂ ਨੇ ਤੇ ਵਾਹ ਹੀ ਲਾਤੀ ਨਾ ਪੂਰੀ ਹੈ।
ਦੇਖੋ, ਸਰਕਾਰਾਂ ਦਾ ਯੋਗਦਾਨ ਤਾਂ ਤੁਸੀਂ ਵੀ ਸਾਰੇ ਜਾਣਦੇ ਹੋ, ਮੀਡੀਆ ਥਾਂ ਥਾਂ ਤੇ ਜਾ ਕੇ ਦੇਖਦਾ ਹੀ ਹੈ, ਆਪਾਂ ਨੂੰ ਪਤਾ ਹੈ ਕਿ ਸਰਕਾਰਾਂ ਕਿੰਨਾ ਕੁ ਯਤਨ ਕਰ ਰਹੀਆਂ ਨੇ। ਪਰ ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜਨ ਵਾਲੀ ਜਾਂ ਸੰਗਤ ਨੇ ਸੰਗਤ ਦੀ ਸੇਵਾ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ।
ਸੁਖਬੀਰ ਸਿੰਘ ਬਾਦਲ ਵੱਲੋਂ ਵੀ ਕੋਈ ਸੇਵਾ ਕੀਤੀ ਜਾ ਰਹੀ ਹੈ, ਉਹਦੇ ਬਾਰੇ ਵੀ ਕੁਝ ਕਹਿਣਾ?
ਦੇਖੋ, ਬੜੀ ਚੰਗੀ ਗੱਲ ਹੈ ਕਿ ਇਹੋ ਜਿਹੇ ਵਿਪਤਾ ਦੇ ਸਮੇਂ ਵਿੱਚ ਜਿਹਨੇ ਵੀ ਸੇਵਾ ਕੀਤੀ ਹੈ, ਚਾਹੇ ਕਿਸੇ ਨੇ ਕੋਈ ਝੋਲੀ ਭਰ ਕੇ ਸੇਵਾ ਕੀਤੀ ਹੈ, ਚਾਹੇ ਕਿਸੇ ਨੇ ਬੁੱਕ ਭਰ ਕੇ ਕੀਤੀ ਹੈ, ਚਾਹੇ ਕਿਸੇ ਨੇ ਬਾਟਾ ਭਰ ਕੇ ਕੀਤੀ ਹੈ, ਹਰ ਇੱਕ ਦੀ ਸੇਵਾ ਪ੍ਰਵਾਨ ਹੈ। ਜਿਵੇਂ ਕਹਿੰਦੇ ਨੇ ਨਾ, ਕਿਸੇ ਸ਼ਹਿਰ ਨੂੰ ਅੱਗ ਲੱਗੀ ਤੇ ਕੁਝ ਲੋਕ ਜਿਹੜੇ ਸਨ ਉਹ ਬਾਲਟੀਆਂ ਭਰ ਕੇ ਖੂਹਾਂ ਤੋਂ ਲੈ ਕੇ ਆਉਣ ਲੱਗੇ, ਟੋਭਿਆਂ ਤੋਂ ਲੈ ਕੇ ਆਉਣ ਲੱਗੇ ਤੇ ਇੱਕ ਚਿੜੀ ਜਿਹੜੀ ਸੀ ਉਹ ਚੁੰਝ ਭਰ ਕੇ ਪਾਣੀ ਦੀ ਤੇ ਅੱਗ ਤੇ ਪਾ ਰਹੀ ਸੀ। ਕਿਸੇ ਨੇ ਪੁੱਛਿਆ ਕਿ ਇੰਨਾ ਯਤਨ ਹੋ ਰਿਹਾ, ਤੇਰੀ ਚੁੰਝ ਨਾਲ ਕੀ ਬਣੇਗਾ? ਉਹ ਕਹਿੰਦੀ ਕਦੇ ਇਤਿਹਾਸ ਲਿਖਿਆ ਜਾਏਗਾ ਤੇ ਮੇਰੀ ਜਿਹੜੀ ਚੁੰਝ ਹੈ ਉਹ 'ਚ ਪਾਣੀ ਭਰਨ ਦੀ ਚਰਚਾ ਜ਼ਰੂਰ ਹੋਏਗੀ। ਔਰ ਹਰ ਇੱਕ ਨੇ ਸੇਵਾ ਕੀਤੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ, ਜਿਵੇਂ ਮੈਂ ਪੜ੍ਹਿਆ ਕਿ ਸੈਂਕੜੇ ਟਰੱਕ ਜਿਹੜੇ ਨੇ ਉਹ ਚਾਰੇ ਦੇ, ਸੈਂਕੜੇ ਟਰੱਕ ਤੂੜੀ ਦੇ ਔਰ ਇਹ 50,000 ਪਰਿਵਾਰਾਂ ਨੂੰ ਜਿਹੜੇ ਦਾਣੇ, ਕਣਕ ਜਿਹੜੀ ਹੈ ਉਹ ਮੁਹੱਈਆ ਕਰਨ ਦਾ ਉਹਨਾਂ ਨੇ ਐਲਾਨ ਕੀਤਾ ਔਰ 1 ਲੱਖ ਏਕੜ ਜ਼ਮੀਨ ਜਿਹੜੀ ਹੈ ਉਹ ਬੀਜਣ ਦਾ, ਜਿਹੜਾ ਬੀਜ ਦੇਣ ਦਾ ਉਹਨਾਂ ਨੇ ਐਲਾਨ ਕੀਤਾ। ਇਹ ਬੜਾ ਵਧੀਆ ਸ਼ਲਾਘਾਯੋਗ ਕਦਮ ਹੈ ਔਰ ਸਾਨੂੰ ਸਾਰਿਆਂ ਨੂੰ ਜਿਹੜਾ ਹੈ ਉਹ ਇਹ ਸੇਵਾ ਵਾਸਤੇ ਅੱਗੇ ਆਉਣਾ ਚਾਹੀਦਾ ਹੈ।
ਧੰਨਵਾਦ।
ਨਾਂ ਹਰਭਜਨ ਸਿੰਘ ਹੈ ਜੀ।
ਕੀ ਕਰਦੇ ਸੀ ਤੁਸੀਂ?
ਮੈਂ ਛੋਟਾ ਹੁੰਦਾ ਸੀ ਪਹਿਲੋਂ ਸਾਡੇ ਦਾਦਾ ਜੀ ਗ੍ਰੰਥੀ ਸੀ, ਉਸ ਤੋਂ ਬਾਅਦ ਉਹ ਪੂਰੇ ਹੋ ਗਏ 88 ਦੇ ਵਿੱਚ। ਉਸ ਤੋਂ ਬਾਅਦ ਮੈਂ ਉਦੋਂ 12 ਕੁ ਸਾਲ ਦਾ ਸੀ ਜਦੋਂ ਦੀ ਗ੍ਰੰਥੀ ਦੀ ਸੇਵਾ ਕਰ ਰਿਹਾ।
ਕਿੱਥੇ ਕਰ ਰਹੇ ਹੋ?
ਪਿੰਡ ਹੀ ਕਰ ਰਹੇ ਹਾਂ ਜੀ।
ਕੀ ਹੋਇਆ ਸੀ?
ਕੁਝ ਨਹੀਂ ਹੋਇਆ ਤੇ ਕੋਈ ਗੱਲ ਨਹੀਂ। ਬਾਕੀ ਜਿਹੜਾ ਹੜ੍ਹ ਆਇਆ ਉਹਦੇ ਕਾਰਨ ਸਾਡੇ 88 ਦੇ ਕਮਰੇ ਪਹਿਲੋਂ ਢੱਠੇ ਸੀ, ਉਸ ਤੋਂ ਬਾਅਦ ਹੁਣ ਆ ਗਿਆ। ਹੁਣ ਵੀ ਜਿਹੜੇ ਕਮਰੇ ਉਹ ਫਿਰ ਢੱਠ ਗਏ ਨੇ, ਬੜਾ ਮਾੜਾ ਹਾਲ ਹੋਇਆ, ਪਾਣੀ ਬੜਾ ਸੀ ਤੇ ਇਸ ਕਰਕੇ ਸਾਡੇ ਭਾਈ ਸਾਹਿਬ ਇੱਥੇ ਆਏ ਆ ਤੇ ਇਹਨਾਂ ਸਾਡੀ ਗਰੀਬਾਂ ਦੀ ਬਾਂਹ ਫੜੀ ਆ ਯੂਕੇ ਵਾਲੇ।
ਜਦੋਂ ਇਹ ਘਰ ਢੱਠਿਆ, ਉਦੋਂ ਪਰਿਵਾਰ 'ਚ ਕਿੰਨੇ ਲੋਕ ਰਹਿੰਦੇ ਸੀ ਤੇ ਹੁਣ ਕਿੱਥੇ ਰਹਿ ਰਹੇ?
ਹਾਂਜੀ। ਪਰਿਵਾਰ 'ਚ ਇੱਥੇ ਹੀ ਆ ਜੀ, ਅਸੀਂ ਦੋਵੇਂ ਜੀ ਇੱਥੇ ਰਹਿੰਦੇ ਹਾਂ ਤੇ ਇੱਥੇ ਹੀ ਹੋਣਾ ਹਾਂ। ਤੇ ਜਦੋਂ ਸਾਡੇ ਕੋਲ ਆਇਆ, ਨਾਲੇ ਰਾਸ਼ਨ ਇਹਨਾਂ ਸਾਰੇ ਨਗਰ 'ਚ ਦਿੱਤਾ, ਲਾਗੇ ਲਾਗੇ ਸਾਡੇ ਜਿੰਨੇ ਵੀ ਨਗਰ ਨੇ, ਯੂਕੇ ਵਾਲੇ ਵੀਰ ਜਿਹੜੇ ਆਏ ਨੇ, ਤੇ ਇਹਨਾਂ ਬੜੀ ਸੇਵਾ ਕੀਤੀ ਹੈ ਲੋਕਾਂ ਦੀ। ਫਿਰ ਇੱਥੇ ਮੇਰੇ ਘਰ ਆਏ, ਜਦੋਂ ਮੇਰੇ ਨਾਲ ਹਾਲਾਤ ਵੇਖੇ ਨੇ ਆਣ ਕੇ, ਤੇ ਫਿਰ ਇਹਨਾਂ ਮੈਨੂੰ ਆਖਿਆ ਵੀ ਤੇਰੇ ਕਮਰੇ ਅਸੀਂ ਪਾ ਦਿੱਤੇ।
ਲੱਗਦਾ ਕਿ ਇੱਕ ਵਾਰੀ ਫਿਰ ਛੱਤ ਮਿਲ ਜੇਗੀ?
ਹਾਂਜੀ ਹਾਂਜੀ, ਪੂਰੀ ਕੋਠੀ ਮਿਲ ਗਈ ਕਿ ਨਾਲੇ ਛੱਤ ਦੀ ਵੀ ਬੜੀ ਖੁਸ਼ੀ ਹੈ ਸਾਨੂੰ, ਇੰਨੀ ਬੜੀ ਖੁਸ਼ੀ ਹੈ ਕਿ ਅੱਜ ਵੇਖੋ ਸਾਡੇ ਕੋਲ ਸਾਡੇ ਜਥੇਦਾਰ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਅੱਜ ਆਣ ਕੇ, ਅਸੀਂ ਤੇ ਇੱਕ ਨਿਮਾਣੇ ਜਿਹੇ ਜ਼ੀਰੋ ਜਿਹੇ ਇਨਸਾਨ ਹਾਂ ਤੇ ਅੱਜ ਵੇਖੋ ਬਾਬੇ ਨਾਨਕ ਦੇ ਰੰਗ, ਗੁਰੂ ਰਾਮਦਾਸ ਦੇ ਰੰਗ ਅਰਸ਼ਾਂ ਤੋਂ ਕਿੱਥੇ ਸਾਨੂੰ ਕਰ ਦਿੱਤਾ ਜੀ। ਵੇਖੋ ਅੱਜ ਬਾਬੇ।